Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ PSSSB board ਵੱਲੋਂ ਇੰਸਪੈਕਟਰ, ਨੈਬ ਤਹਿਸੀਲਦਾਰ ਤੇ ਹੋਰ ਕਾਫੀ ਸਾਰੇ ਆਨਲਾਈਨ ਫਾਰਮ 2025 ਦੇ ਲਈ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੀ ਹਾਂ, ਜਿਸ ਦੇ ਵਿੱਚ ਜੋ ਵੈਕੰਸੀ 151 ਰਿਲੀਜ਼ ਹੋਈਆਂ ਨੇ। 27 ਜੂਨ 2025 ਨੂੰ ਇਹ ਫਾਰਮ ਆਏ ਸੀਗੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਕੁਆਲੀਫਿਕੇਸ਼ਨ ਮੰਗੀ ਗਈ ਆ, ਤੁਹਾਡੇ ਕੋਲੇ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ, BCom ਜਾਂ ਫਿਰ CA ਜਾਂ MCom ਹੋਣੀ ਜ਼ਰੂਰੀ ਆ। ਇਸ ਤੋਂ ਬਿਨਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ 27 ਜੂਨ 2025 ਨੂੰ ਇਹ ਫਾਰਮ ਆਏ ਨੇ ਤੇ ਇਸ ਵਿੱਚ 1 ਜੁਲਾਈ 2025 ਦੇ ਫਾਰਮ ਅਪਲਾਈ ਹੋਣੇ ਸਟਾਰਟ ਹੋ ਗਏ ਨੇ ਅਤੇ 21 ਜੁਲਾਈ ਤੱਕ ਇਹ ਜੋ ਫਾਰਮ ਨੇ ਅਪਲਾਈ ਹੋਣੇ ਨੇ। ਇਸ ਵਿੱਚ ਜੋ ਫੀਸ ਮੰਗੀ ਗਈ ਹੈ, ਜਨਰਲ ਕੈਟੇਗਰੀ ਲਈ 1000 ਆ ਤੇ SC, BC, EWS ਲਈ 250 ਰੁਪਏ ਤੇ ਐਕਸ ਸਰਵਿਸਮੈਨ ਡਿਪੈਂਡੈਂਟ ਚਿਲਡਰਨ ਲਈ 200 ਰੁਪਏ ਫੀਸ ਰੱਖੀ ਗਈ ਆ। ਫਿਜ਼ੀਕਲੀ ਹੈਂਡੀਕੈਪਡ ਵਾਲਿਆਂ ਵਾਸਤੇ 500 ਰੁਪਇਆ ਫੀਸ ਰੱਖੀ ਗਈ ਆ। ਇਸ ਤੋਂ ਬਿਨਾਂ ਅਗਰ ਗੱਲ ਕਰੀਏ ਇਸ ਵਿੱਚ ਏਜ ਲਿਮਿਟ ਦੀ, ਤਾਂ 18 ਸਾਲ ਤੋਂ ਲੈ ਕੇ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਅਪਰ ਏਜ ਲਿਮਿਟ ਦੀ ਗੱਲ ਕਰ ਲਈਏ ਤਾਂ ਰਿਲੈਕਸੇਸ਼ਨ ਜੋ ਦਿੱਤੀ ਗਈ ਹੈ, SC, BC 45 ਸਾਲ ਤੱਕ ਕਰ ਸਕਦੇ ਨੇ, ਸਟੇਟ ਤੇ ਸੈਂਟਰਲ ਸਟੇਟ EMPLOYE 45 ਸਾਲ ਤੱਕ ਕਰ ਸਕਦੇ ਨੇ, ਡਿਸੇਬਲ ਕੈਂਡੀਡੇਟ 47 ਸਾਲ ਤੱਕ ਕਰ ਸਕਦੇ ਨੇ ਤੇ ਵਿਡੋ ਡਿਵੋਰਸ ਲੇਡੀਜ਼ 40 ਸਾਲ ਤੱਕ ਕਰ ਸਕਦੀਆਂ ਨੇ। ਇਸ ਵਿੱਚ ਇੰਸਪੈਕਟਰ ਦੀ 135 ਪੋਸਟਾਂ ਨੇ, ਨੈਬ ਤਹਿਸੀਲਦਾਰ ਦੀਆਂ 13 ਪੋਸਟਾਂ ਨੇ, ਚੀਫ ਆਡੀਟਰ ਦੀਆਂ ਤਿੰਨ ਪੋਸਟਾਂ ਆਈਆਂ ਨੇ। ਸੋ ਇਹ ਸੀ ਅੱਜ ਦੀ ਵੈਕੰਸੀ। ਜੇਕਰ ਤੁਹਾਨੂੰ ਸਾਡੀਆਂ ਰੋਜ਼ਾਨਾ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੀਦੀ ਆ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਇਸ ਪੋਸਟ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੇ ਡਿਟੇਲ ਨੂੰ ਚੈੱਕ ਕਰ ਲੈਣਾ ਗਾ। ਇਸ ਤੋਂ ਇਲਾਵਾ ਜੇ ਤੁਸੀਂ ਘਰ ਬੈਠੇ ਸਾਡੇ ਕੋਲ ਇੰਟਰਨੈਟ ਕੈਫੇ ਦਾ, ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।